ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਖੋਜਾਰਥੀ ਵਿਦਿਆਰਥੀ ਵਿਚਾਰ ਮੰਚ ਵੱਲੋਂ ਤਿਆਰ ਕੀਤੇ ਗਏ ਪ੍ਰੋਗਰਾਮਾਂ ਦੀ ਲੜੀ ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਹਾਂ ਸਵਿਤਾ ਤੇ ਮੇਰਾ ਅੱਜ ਦੀ ਵਿਚਾਰ ਚਰਚਾ ਦਾ ਵਿਸ਼ਾ ਪੰਜਾਬ ਦੇ ਕਬੀਰਪੰਥੀ ਸਮਾਜ ਦੇ ਉਦਭਵ ਅਤੇ ਵਿਕਾਸ ਨਾਲ ਸੰਬੰਧਿਤ ਹੈ। ਅੱਜ ਇਹ ਸਬੱਬ ਬਣਿਆ ਕਿ ਜਦੋਂ ਮੈਂ ਆਪਣੇ ਵਿਸ਼ੇ ਦੀ ਪੇਸ਼ਕਾਰੀ ਕਰ ਰਹੀ ਹਾਂ, ਉਸ ਸਮੇਂ ਕਬੀਰ ਜਯੰਤੀ ਵੀ ਹੈ, ਤਾਂ ਮੇਰੇ ਵੱਲੋਂ ਆਪ ਸਭ ਨੂੰ ਕਬੀਰ ਜਯੰਤੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਅਸਲ ਵਿੱਚ ਖੁਦ ਵੀ ਇਸ ਕਬੀਰ ਪੰਥੀ ਸਮਾਜ ਤੋਂ ਬਿਲੋਂਗ ਕਰਦੀ ਹਾਂ, ਇਸ ਸਮੁਦਾਇ ਜਾਂ ਇਸ ਜਨਜਾਤੀ ਨਾਲ ਸੰਬੰਧਿਤ ਹਾਂ, ਜਿਸ ਕਰਕੇ ਮੇਰਾ ਸ਼ੁਰੂ ਤੋਂ ਹੀ ਇਹ ਰੁਝਾਨ ਰਿਹਾ ਸੀ ਕਿ ਮੈਂ ਆਪਣੇ ਇਸ ਸਮਾਜ ਦੇ ਬਾਰੇ, ਆਪਣੇ ਇਸ ਸਮੁਦਾਇ ਦੇ ਬਾਰੇ ਹੋਰ ਜਾਣਾਂ, ਇਸ ਜਨਜਾਤੀ ਦੇ ਬਾਰੇ ਮੈਂ ਹੋਰ ਜਾਣਨਾ ਚਾਹੁੰਦੀ ਸੀ ਕਿ ਇਸ ਦਾ ਉਦਭਵ ਕਿਵੇਂ ਹੋਇਆ ਜਾਂ ਇਸ ਦੀਆਂ ਜੜ੍ਹਾਂ ਕਿੱਥੇ ਮੌਜੂਦ ਸਨ ਜਾਂ ਇਸ ਜਨਜਾਤੀ ਨੇ ਕਿਵੇਂ ਵਿਕਾਸ ਕੀਤਾ। ਜਦੋਂ ਅਸੀਂ ਛੋਟੇ ਸੀ ਤਾਂ ਅਕਸਰ ਆਪਣੇ ਘਰਦਿਆਂ ਤੋਂ ਇਹ ਪੁੱਛਿਆ ਕਰਦੇ ਸੀ ਕਿ ਅਸੀਂ ਕਿੱਥੋਂ ਆਏ ਹਾਂ ਜਾਂ ਸਾਡੇ ਮਤਲਬ ਲੋਕ ਇੱਥੇ ਆ ਕੇ ਕਿਵੇਂ ਵੱਸਣ ਲੱਗ ਗਏ। ਜਦੋਂ ਅਸੀਂ ਮਤਲਬ ਆਪਣੇ ਏਰੀਏ ਤੋਂ ਬਾਹਰ ਜਾਂਦੇ ਹਾਂ ਤਾਂ ਉੱਥੇ ਲੋਕਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਭਗਤ ਕੌਣ ਹੁੰਦੇ ਹਨ ਜਾਂ ਕਬੀਰ ਪੰਥੀ ਕੌਣ ਹੁੰਦੇ ਹਨ। ਤਾਂ ਅਕਸਰ ਇਹਨਾਂ ਸਵਾਲਾਂ ਦੇ ਜਵਾਬ ਸਾਨੂੰ ਇਹੀ ਮਿਲਦੇ ਸਨ ਕਿ ਅਸੀਂ ਭਗਤ ਕਬੀਰ ਦੀ ਸ਼੍ਰੇਣੀ ਨਾਲ ਸੰਬੰਧ ਰੱਖਦੇ ਹਾਂ, ਜਾਂ ਫਿਰ ਸਾਨੂੰ ਇਹ ਕਿਹਾ ਜਾਂਦਾ ਸੀ ਕਿ ਅਸੀਂ ਪਾਕਿਸਤਾਨ ਭਾਰਤ ਦੀ ਜਦੋਂ 1947 ਦੇ ਵਿੱਚ ਵੰਡ ਹੋਈ ਸੀ ਤਾਂ ਅਸੀਂ ਉੱਜੜ ਕੇ ਆਏ ਸਾਂ ਅਤੇ ਗੌਰਮੈਂਟ ਦੇ ਵੱਲੋਂ ਹੀ ਸਾਨੂੰ ਇੱਥੇ ਜ਼ਮੀਨਾਂ ਅਲੋਟ ਕੀਤੀਆਂ ਗਈਆਂ ਸਨ। ਆਪਣੀ ਇਸ ਉਤਸੁਕਤਾ ਦੇ ਚੱਲਦੇ ਹੋਏ ਮੈਂ ਜਦੋਂ ਆਪਣੇ ਇਸ ਭਗਤ ਜਾਂ ਮੇਘ ਕਬੀਲੇ ਦੇ ਨਾਲ ਸੰਬੰਧਿਤ ਲੋਕਾਂ ਦੇ ਇਤਿਹਾਸ ਨੂੰ ਜਾਣਨਾ ਚਾਹਿਆ ਤਾਂ ਮੈਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਧਿਆਨ ਸਿੰਘ ਦੇ ਦੁਆਰਾ ਕਬੀਰ ਪੰਥ ਦੇ ਉਦਭਵ ਅਤੇ ਵਿਕਾਸ ਨਾਲ ਸੰਬੰਧਿਤ ਇੱਕ ਖੋਜ ਕਾਰਜ ਹੋਇਆ ਹੈ, ਜੋ ਕਿ ਡਾਕਟਰ ਸੇਵਾ ਸਿੰਘ ਦੀ ਨਿਗਰਾਨੀ ਦੇ ਹੇਠ ਹਿੰਦੀ ਵਿਭਾਗ ਵਿੱਚ ਕੀਤਾ ਗਿਆ ਹੈ। ਇਸ ਖੋਜ ਕਾਰਜ ਨੂੰ ਪੜ੍ਹ ਕੇ ਮੈਨੂੰ ਆਪਣੇ ਇਸ ਜਨਜਾਤੀ, ਇਸ ਕਬੀਲੇ ਦੇ ਬਾਰੇ ਬਹੁਤ ਕੁਝ ਜਾਣਨ ਦਾ ਮੌਕਾ ਮਿਲਿਆ। ਅਸਲ ਵਿੱਚ ਜਿਹੜੇ ਇਹ ਕਬੀਰਪੰਥੀ ਸਮਾਜ ਦੇ ਜਿਹੜੇ ਸਾਡੇ ਲੋਕ ਹਨ, ਇਹਨਾਂ ਨੂੰ ਸੰਵਿਧਾਨ ਦੇ ਵਿੱਚ ਵੀ ਸਾਡੇ ਅਨੁਸੂਚਿਤ ਜਨਜਾਤੀ ਦਾ ਦਰਜਾ ਦਿੱਤਾ ਗਿਆ ਹੈ, ਅਨੁਸੂਚਿਤ ਜਾਤੀ ਦੇ ਵਜੋਂ ਦਰਜ ਕੀਤਾ ਗਿਆ ਹੈ। ਜਦੋਂ ਅਸੀਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਇਹ ਲੋਕ ਜੰਮੂ ਦੇ ਮੇਘ ਕਬੀਲੇ ਨਾਲ ਸੰਬੰਧ ਰੱਖਦੇ ਸਨ।
ਅਤੇ ਇਹ ਮੇਘ ਕਬੀਲੇ ਦੇ ਲੋਕ ਜਦੋਂ ਜੰਮੂ ਦੇ ਵਿੱਚ ਵਸਦੇ ਸਨ, ਤਾਂ ਇਹਨਾਂ ਦੇ ਉੱਤੇ ਕਾਫੀ ਜ਼ਿਆਦਾ ਉੱਚੀ ਜਨਜਾਤੀ ਦੇ ਲੋਕਾਂ ਦੇ ਦੁਆਰਾ ਕਹਿਰ ਢਾਏ ਜਾਂਦੇ ਸਨ, ਜ਼ੁਲਮ ਕੀਤੇ ਜਾਂਦੇ ਸਨ, ਜਿਸ ਦੇ ਚਲਦਿਆਂ ਹੋਇਆਂ ਇਹਨਾਂ ਨੇ ਆਪਣਾ ਵਿਕਾਸ ਕਰਨਾ ਚਾਹਿਆ। 19ਵੀਂ ਸਦੀ ਦੇ ਵਿੱਚ ਇਹ ਲੋਕ ਬ੍ਰਿਟਿਸ਼ ਸਾਮਰਾਜ ਦੇ ਵੱਲੋਂ ਕੀਤੀਆਂ ਗਈਆਂ ਭਰਤੀਆਂ ਦੇ ਦੌਰਾਨ ਇਹਨਾਂ ਭਰਤੀਆਂ ਦਾ ਹਿੱਸਾ ਬਣੇ ਅਤੇ ਇਹ ਸਿਆਲਕੋਟ ਸ਼ਹਿਰ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਅਤੇ ਪੱਛਮੀ ਪੰਜਾਬ ਦੇ ਵਿੱਚ ਸਥਿਤ ਹੈ, ਉੱਥੇ ਜਾ ਕੇ ਇਹਨਾਂ ਨੇ ਰਹਿਣਾ ਸ਼ੁਰੂ ਕੀਤਾ। ਸਿਆਲਕੋਟ ਸ਼ਹਿਰ ਉਸ ਸਮੇਂ ਕੱਪੜੇ ਦੀਆਂ ਮਿੱਲਾਂ ਜਾਂ ਖੇਡਾਂ ਦਾ ਸਮਾਨ ਬਣਾਉਣ ਦੇ ਲਈ ਬਹੁਤ ਹੀ ਜ਼ਿਆਦਾ ਫੇਮਸ ਸੀ, ਮੰਨਿਆ ਜਾਂਦਾ ਸੀ। ਇਹ ਜਦੋਂ ਕਬੀਰ ਪੰਥ ਦੇ ਲੋਕ ਸਿਆਲਕੋਟ ਵਿੱਚ ਜਾ ਕੇ ਰਹਿਣ ਲੱਗੇ, ਤਾਂ ਇਹਨਾਂ ਨੇ ਉੱਥੇ ਕੱਪੜਾ ਮਿੱਲ ਦੇ ਵਿੱਚ ਕੰਮ ਕਰਨਾ ਸਿੱਖਿਆ ਜਾਂ ਖੇਡਾਂ ਦਾ ਸਮਾਨ ਬਣਾਉਣਾ ਸਿੱਖਿਆ, ਅਰਥਾਤ ਇਹਨਾਂ ਨੇ ਹੱਥੀਂ ਕੰਮ ਕਰਨੇ ਸਿੱਖੇ ਅਤੇ ਜੋ ਆਉਣ ਵਾਲੇ ਭਵਿੱਖ ਦੇ ਵਿੱਚ ਵੰਡ ਤੋਂ ਮਗਰ ਇਹਨਾਂ ਲਈ ਬਹੁਤ ਕਾਰਗਰ ਸਿੱਧ ਹੋਏ। ਇਹਨਾਂ ਕੰਮਾਂ ਦੇ ਚਲਦਿਆਂ ਹੀ ਇਹਨਾਂ ਨੇ ਜਦੋਂ ਪਾਕਿਸਤਾਨ ਭਾਰਤ ਦੀ ਵੰਡ ਤੋਂ ਬਾਅਦ ਪੂਰਬੀ ਭਾਰਤ ਦੇ ਵਿੱਚ ਆ ਕੇ ਪ੍ਰਵੇਸ਼ ਕੀਤਾ, ਤਾਂ ਇਹਨਾਂ ਦੀ ਹੱਥੀਂ ਕਿਰਤ ਹੀ ਰੰਗ ਲਿਆਈ। ਇਹ ਕਬੀਰਪੰਥੀ ਸਮਾਜ ਦੇ ਲੋਕਾਂ ਨੇ ਉਸ ਸਮੇਂ ਚੱਲ ਰਹੀਆਂ ਆਰੀਆ ਸਮਾਜ ਲਹਿਰ ਅਤੇ ਸਿੰਘ ਸਭਾ ਲਹਿਰ ਦਾ ਵੀ ਕਾਫੀ ਪ੍ਰਭਾਵ ਕਬੂਲਿਆ। ਅਸਲ ਵਿੱਚ ਜਿਹੜੇ ਉਸ ਸਮੇਂ ਦੇ ਕਬੀਰਪੰਥੀ ਸਨ, ਇਹ ਆਰੀਆ ਸਮਾਜ ਲਹਿਰ ਅਤੇ ਸਿੰਘ ਸਭਾ ਲਹਿਰ ਦੇ ਪ੍ਰਭਾਵ ਅਧੀਨ ਦੋ ਧੜਿਆਂ ਵਿੱਚ ਵੰਡੇ ਗਏ। ਜਿਹੜੇ ਲੋਕ ਆਰੀਆ ਸਮਾਜ ਲਹਿਰ ਦੇ ਪ੍ਰਭਾਵ ਅਧੀਨ ਸਨ, ਉਹਨਾਂ ਨੂੰ ਹਿੰਦੂ ਕਬੀਰਪੰਥੀ ਅਤੇ ਜਿਹੜੇ ਲੋਕ ਸਿੰਘ ਸਭਾ ਲਹਿਰ ਦੇ ਪ੍ਰਭਾਵ ਦੇ ਅਧੀਨ ਸਨ, ਉਹਨਾਂ ਨੂੰ ਸਿੱਖ ਕਬੀਰਪੰਥੀਆਂ ਦਾ ਦਰਜਾ ਦਿੱਤਾ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਦੇ ਦੋ ਧੜੇ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਕਬੀਰਪੰਥੀ ਹੀ ਕਿਹਾ ਜਾਂਦਾ ਹੈ। ਜਿਹੜੇ ਲੋਕ ਹਿੰਦੂ ਮੱਧ ਵਰਗੀ ਸ਼੍ਰੇਣੀ ਦੇ ਲੋਕਾਂ ਦੇ ਅਧੀਨ ਕੰਮ ਕਰਦੇ ਸਨ, ਰੋਜ਼ੀ ਰੋਟੀ ਕਮਾਉਣ ਦੇ ਲਈ ਉਹਨਾਂ ਦੇ ਨਾਲ ਕੰਮ ਕਰਦੇ ਸਨ, ਰੁਜ਼ਗਾਰ ਦਾ ਸਾਧਨ ਜਿਨ੍ਹਾਂ ਦਾ ਹਿੰਦੂ ਮੱਧ ਵਰਗੀ ਸ਼੍ਰੇਣੀ ਸੀ, ਉਹਨਾਂ ਨੇ ਹਿੰਦੂ ਧਰਮ ਕਬੂਲਿਆ ਅਤੇ ਹਿੰਦੂ ਕਬੀਰਪੰਥੀਆਂ ਦੇ ਰੂਪ ਵਿੱਚ ਵਿਕਸਿਤ ਹੋਏ ਅਤੇ ਜਿਨ੍ਹਾਂ ਲੋਕਾਂ ਦੇ ਰੁਜ਼ਗਾਰ ਦਾ ਸਾਧਨ ਸਿੱਖ ਜੱਟ ਫੈਮਲੀਆਂ ਸਨ ਜਾਂ ਫਿਰ ਜਿਹੜੇ ਲੋਕ ਸਿੱਖ ਜੱਟਾਂ ਦੇ ਅਧੀਨ ਕੰਮ ਕਰਦੇ ਸਨ, ਉਹਨਾਂ ਨੂੰ ਸਿੱਖ ਕਬੀਰ ਪੰਥੀਆਂ ਦਾ ਦਰਜਾ ਦਿੱਤਾ ਗਿਆ। ਜਿਹੜੇ ਹਿੰਦੂ ਕਬੀਰ ਪੰਥੀ ਸਨ, ਉਹ ਆਰੀਆ ਸਮਾਜ ਲਹਿਰ ਦੇ ਪ੍ਰਭਾਵ ਦੇ ਅਧੀਨ ਆਏ ਅਤੇ ਆਰੀਆ ਸਮਾਜ ਲਹਿਰ ਦੇ ਅਧੀਨ ਇਹਨਾਂ ਦਾ ਇੱਕ ਖਾਸ ਸਮਾਜ ਸੁਧਾਰਕ, ਜਿਨ੍ਹਾਂ ਦੇ ਵਿੱਚੋਂ ਲਾਲਾ ਸੁੰਦਰ ਦਾਸ ਦਾ ਨਾਮ ਲਿਆ ਜਾਂਦਾ ਹੈ, ਉਹਨਾਂ ਨੇ ਆਧੁਨਿਕ ਸਿੱਖਿਆ ਨੀਤੀ ਨੂੰ ਕਾਫੀ ਬੜਾਵਾ ਦਿੱਤਾ ਅਤੇ ਸਿੱਖ ਕਬੀਰ ਪੰਥੀਆਂ ਦੇ ਵਿਚਲੇ ਸਮਾਜ ਸੁਧਾਰਕਾਂ ਦੇ ਵਿੱਚੋਂ ਸਰਦਾਰ ਬੂਟਾ ਸਿੰਘ ਦਾ ਨਾਮ ਲਿਆ ਜਾਂਦਾ ਹੈ, ਜਿਨ੍ਹਾਂ ਨੇ ਸਿੱਖ ਕਬੀਰ ਪੰਥੀਆਂ ਦੇ ਵਿੱਚ ਸਮਾਜ ਸੁਧਾਰਕ ਲਹਿਰ ਦਾ ਦੌਰ ਚਲਾਇਆ। ਇਹਨਾਂ ਦੋਨਾਂ ਲਹਿਰਾਂ ਦੇ ਪ੍ਰਭਾਵ ਸਦਕਾ ਹੀ ਇਹਨਾਂ ਕਬੀਰ ਪੰਥੀਆਂ ਨੇ ਆਪਣੀ ਇੱਕ ਨਵੀਂ ਹੋਂਦ ਗ੍ਰਹਿਣ ਕੀਤੀ। ਇਹ ਕਬੀਰ ਪੰਥੀ ਜਿਹੜੇ ਸਨ, ਇਹਨਾਂ ਨੂੰ ਕਬੀਰ ਪੰਥੀਆਂ ਦਾ ਨਾਮ ਇਸ ਕਰਕੇ ਦਿੱਤਾ ਜਾਂਦਾ ਹੈ ਕਿਉਂਕਿ ਕਬੀਰ ਮਹਾਰਾਜ ਜੋ ਕਿ ਖੁਦ ਜੁਲਾਹਿਆਂ ਦਾ ਕੰਮ ਕਰਦੇ ਸਨ ਅਤੇ ਜਿਹੜੇ ਇਹ ਕਬੀਰ ਪੰਥੀ ਲੋਕ ਸਨ, ਇਹ ਉਸ ਸਮੇਂ ਜੁਲਾਹਿਆਂ ਦਾ ਕਿੱਤਾ ਇਹਨਾਂ ਨੇ ਅਪਣਾਇਆ ਸੀ। ਉਸ ਸਮੇਂ ਦੇ ਸਮਾਜ ਵਿੱਚ ਜ਼ਿਆਦਾਤਰ ਮੁਸਲਮਾਨ ਲੋਕ ਜੁਲਾਹਿਆਂ ਦਾ ਕੰਮ ਕਰਦੇ ਸਨ ਅਤੇ ਉਹਨਾਂ ਮੁਸਲਮਾਨਾਂ ਦੇ ਕੋਲੋਂ ਹੀ ਇਹਨਾਂ ਕਬੀਰ ਪੰਥੀਆਂ ਨੇ ਇਹ ਕਿੱਤਾ ਸਿੱਖਿਆ ਅਤੇ ਜੁਲਾਹਿਆਂ ਦਾ ਕੰਮ ਅਪਣਾਇਆ। ਦੇਸ਼ ਦੀ ਵੰਡ ਜਦੋਂ ਹੋਈ ਤਾਂ ਜਿਹੜੇ ਮੁਸਲਮਾਨ ਸਾਡੇ ਇੱਧਰਲੇ ਪੂਰਬੀ ਪੰਜਾਬ ਦੇ ਵਿੱਚੋਂ ਪੱਛਮੀ ਪੰਜਾਬ ਵੱਲ ਗਏ, ਤਾਂ ਉਹਨਾਂ ਨੇ ਆਪਣਾ ਜਿਹੜਾ ਸਾਰਾ ਘਰ ਬਾਰ, ਸਾਰਾ ਸਮਾਨ, ਉਹਨਾਂ ਦਾ ਕਿੱਤਾ ਜੋ ਵੀ ਸੀ, ਸਾਰਾ ਕੁਝ ਉਹਨਾਂ ਨੂੰ ਛੱਡ ਕੇ ਜਾਣਾ ਪਿਆ। ਅਤੇ ਜਦੋਂ ਉੱਧਰਲੇ ਪੰਜਾਬ ਦੇ ਵਿੱਚੋਂ, ਪੱਛਮੀ ਪੰਜਾਬ ਦੇ ਵਿੱਚੋਂ ਪੂਰਬੀ ਪੰਜਾਬ ਵੱਲ ਇਹ ਕਬੀਰ ਪੰਥੀ ਲੋਕ ਆਏ, ਤਾਂ ਇਹਨਾਂ ਨੂੰ ਉਹਨਾਂ ਕੰਮਾਂ ਨੂੰ ਦੁਬਾਰਾ ਸ਼ੁਰੂ ਕਰਨ ਵਿੱਚ ਕਾਫੀ ਆਸਾਨੀ ਮਿਲੀ, ਕਿਉਂਕਿ ਉਹ ਮੁਸਲਮਾਨ ਜੁਲਾਹਿਆਂ ਦਾ ਮੌਜੂਦ ਸਾਰਾ ਕੰਮ ਇਹਨਾਂ ਨੂੰ ਮਿਲ ਗਿਆ ਅਤੇ ਇਹਨਾਂ ਨੂੰ ਇੱਥੇ ਵਾਸ ਕਰਨ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ। ਕਬੀਰ ਮਹਾਰਾਜ ਜੀ ਕਿਉਂਕਿ ਖੁਦ ਜੁਲਾਹੇ ਸਨ, ਇਸ ਕਰਕੇ ਇਹ ਜੁਲਾਹਿਆਂ ਦੇ ਵੰਸ਼ ਦੇ ਵਿੱਚੋਂ ਹੋਣ ਕਰਕੇ ਇਹਨਾਂ ਨੂੰ ਕਬੀਰ ਪੰਥੀਆਂ ਦਾ ਨਾਮ ਦਿੱਤਾ ਜਾਂਦਾ ਹੈ। ਮੇਘ ਨਾਮ ਇਹਨਾਂ ਦੇ ਕਬੀਲੇ ਦੇ ਨਾਲ ਸੰਬੰਧਿਤ ਸੀ ਅਤੇ ਭਗਤ ਨਾਮ ਇਹਨਾਂ ਦਾ ਇੱਕ ਉਪਨਾਮ ਜਾਂ ਤਖੱਲਸ ਵਜੋਂ ਵਰਤਿਆ ਜਾਂਦਾ ਹੈ। ਹੁਣ ਲੋੜ ਇਹ ਹੈ ਕਿ ਯੂਨੀਵਰਸਿਟੀਆਂ ਦੇ ਵਿੱਚ ਇਸ ਪੱਧਰ 'ਤੇ ਹੋਰ ਖੋਜ ਕਰਵਾਏ ਜਾਣ, ਤਾਂ ਜੋ ਲੋਕਾਂ ਨੂੰ ਇਸ ਸਮੁਦਾਇ ਦੇ ਲੋਕਾਂ ਬਾਰੇ, ਕਬੀਰ ਪੰਥੀਆਂ ਬਾਰੇ ਹੋਰ ਜਾਣਨ ਦਾ ਮੌਕਾ ਮਿਲੇ ਅਤੇ ਉਹ ਅੱਗੇ ਇਸ ਸੰਬੰਧੀ ਨਵੀਆਂ ਜਾਣਕਾਰੀਆਂ ਲੋਕਾਂ ਦੇ ਸਾਹਮਣੇ ਲੈ ਕੇ ਆਉਣ, ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗੇ ਕਿ ਇਹ ਭਗਤ ਜਾਂ ਕਬੀਰ ਪੰਥੀ ਸਮੁਦਾਇ ਦੇ ਲੋਕ ਕੌਣ ਹਨ।
ਅਤੇ ਲੋਕਾਂ ਦੇ ਇਹਨਾਂ ਸਵਾਲਾਂ ਦੇ ਜਵਾਬ ਮਿਲ ਸਕਣ। ਧੰਨਵਾਦ।